ਸੋ ਪ੍ਰੋਗਰਾਮ shmadan ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਤੇ ਇੱਕ ਵਾਰੀ ਚੱਲਦੇ ਹਾਂ ਜੀ ਮੋਗਾ ਜ਼ਿਲ੍ਹੇ ਦੇ ਵਿੱਚ, ਜਿੱਥੋਂ ਬੀਜੇਪੀ ਦੇ ਇੱਕ ਸੀਨੀਅਰ, ਹੁਣ ਤਾਂ ਸਾਬਕਾ ਹੋ ਗਏ ਹੈ, ਲੀਡਰ ਰਵੀ ਗਰੇਵਾਲ ਹੋਰੀ, ਰਵਿੰਦਰ ਸਿੰਘ ਗਰੇਵਾਲ ਹੋਰੀ ਸਾਡੇ ਨਾਲ ਜੁੜ ਗਏ ਨੇ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਣਾ ਸਾਹਿਬ, ਵਾਲੀਆ ਸਾਹਿਬ, ਤੁਹਾਨੂੰ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਗਰੇਵਾਲ ਸਾਹਿਬ, ਕੀ ਗੱਲ ਐਡੀ ਛੇਤੀ ਮੋਹ ਭੰਗ ਹੋ ਗਿਆ? ਬੜਾ ਤੁਸੀਂ ਹਿੰਮਤ ਨਾਲ ਗਏ ਸੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਸੀ ਪਹਿਲਾਂ ਤੁਸੀਂ ਜਾਂ ਅਕਾਲੀ ਦਲ 'ਚ?
ਨਹੀਂ ਨਹੀਂ, ਮੈਂ ਲੰਮਾ ਸਮਾਂ ਤੋਂ ਮੈਂ ਰਿਹਾ ਸੀਗਾ ਜੀ ਕਾਂਗਰਸ ਦੇ ਵਿੱਚ।
ਅੱਛਾ ਜੀ।
ਮੈਂ ਲਗਭਗ 20 ਸਾਲ ਕਾਂਗਰਸ ਦੇ ਵਿੱਚ ਮੈਂ ਆਪਣੇ ਵੱਲੋਂ ਤਨਦੇਹੀ ਨਾਲ ਸੇਵਾ ਕੀਤੀ ਸੀ।
ਹੂੰ ਹੂੰ
ਤੇ ਬਟ ਚਲੋ ਕੁਝ ਪਰਿਵਾਰ ਦੇ ਵਿੱਚ ਹੋ ਜਾਂਦਾ, ਉਹਦੇ ਕਰਕੇ ਮੈਂ ਬੜੇ ਪੋਜ਼ਿਟਿਵ ਵੇ ਨਾਲ ਬੀਜੇਪੀ ਜੁਆਇਨ ਕੀਤੀ ਸੀ ਵੀ ਇਹ Punjab ਪ੍ਰਤੀ ਸੁਹਿਰਦ ਹੋਣਗੇ, ਵੀ ਕਿਉਂਕਿ ਉਹ ਉਦੋਂ ਕਾਲੇ ਕਾਨੂੰਨ ਵਾਪਸ ਲੈ ਲਏ ਸੀਗੇ ਤੇ ਇਸ ਕਰਕੇ ਮੈਂ ਗਿਆ ਸੀ।
ਹਾਂਜੀ, ਜੀ, ਹੂੰ ਹੂੰ ਜੀ, ਤੇ ਹੁਣ ਕੀ ਗੱਲ ਹੋ ਗਈ?
ਭਾਜੀ ਤੁਹਾਡੇ ਸਾਹਮਣੇ ਆ, ਹੁਣ ਕਿਸਾਨ MSP ਮੰਗ ਰਹੇ ਆ ਔਰ ਇਹ ਪ੍ਰੋਟੈਸਟ ਕਰਨਾ ਹਰ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਇੱਕ ਅਧਿਕਾਰ ਆ।
ਜੀ,
ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਫਰਾਂਸ ਦੇ ਵਿੱਚ ਵੀ ਇਹ ਪ੍ਰੋਟੈਸਟ ਹੋਏ ਆ ਔਰ ਉੱਥੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਵੀ ਗਈਆਂ ਨੇ।
ਜੀ, ਹੂੰ ਹੂੰ
ਤੇ ਇਹਨਾਂ ਨੇ ਜਿਵੇਂ ਏਦਾਂ ਤਾਂ ਤਾਲਿਬਾਨ ਵੀ ਨਹੀਂ ਕਰਦੇ ਹੁੰਦੇ ਜੀ, ਜਿਵੇਂ ਜੋ ਸਾਡੇ ਨਾਲ ਹਰਿਆਣਾ ਗੌਰਮੈਂਟ ਸਾਡੇ ਕਿਸਾਨ ਵੀਰਾਂ ਨਾਲ, ਬਜ਼ੁਰਗਾਂ ਨਾਲ ਕਰ ਰਹੀ ਆ।
ਜੀ।
ਮੈਂ ਜਜ਼ਬਾਤੀ ਜਿਹਾ ਬੰਦਾ ਜੀ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਇਹ ਕੁਛ।
ਹਾਂ। ਅੱਛਾ, ਇੱਕ ਚੀਜ਼ ਦੱਸੋ, ਤੁਸੀਂ ਇੰਨੀ ਦੇਰ ਬੀਜੇਪੀ 'ਚ ਰਹੇ ਹੋ, ਕਿਤੇ ਭਾਜਪਾ ਨੇ ਭਾਜਪਾ ਦੇ ਆਗੂਆਂ ਨਾਲ Punjab ਦੀ ਰਾਜਨੀਤੀ ਦੇ ਉੱਤੇ ਗੱਲ ਕੀਤੀ ਹੋਵੇ, Punjab ਦੇ ਕਿਸਾਨੀ ਮਸਲੇ ਦੇ ਉੱਤੇ ਗੱਲ ਕੀਤੀ ਹੋਵੇ, Punjab ਦੇ ਵਿੱਚ ਸੱਤਾ 'ਚ ਕਿਵੇਂ ਆਉਣਾ ਉਹਦੇ ਬਾਰੇ ਗੱਲ ਕੀਤੀ ਹੋਵੇ, ਕਿਸ ਤਰ੍ਹਾਂ ਦੀ ਸਟ੍ਰੈਟਜੀ ਰਹੀ ਹੈ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਦੀ, ਖਾਸ ਕਰਕੇ ਪੇਂਡੂ ਤੇ ਜਿਹੜੇ ਸਿੱਖ ਲੀਡਰ ਜਿਹੜੇ ਨੇ ਉਹ ਗਏ ਸੀਗੇ ਇੱਧਰ ਇਹਦੇ ਵਿੱਚ ਭਾਜਪਾ 'ਚ?
ਤੋਂ ਸਮੇਂ-ਸਮੇਂ ਤੇ ਸੀਨੀਅਰ ਲੀਡਰ ਪੁੱਛਦੇ ਰਹੇ ਆ ਜੀ ਵੀ ਦੱਸੋ Punjab ਦੇ ਵਿੱਚ ਆਪਾਂ ਸਰਕਾਰ ਬਣਾਉਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀ ਕਰਨਾ ਚਾਹੀਦਾ।
ਹੂੰ ਹੂੰ ਹੂੰ
ਮੈਂ ਆਪਣੇ ਵੱਲੋਂ ਬੜੇ ਪੋਜ਼ਿਟਿਵ ਉਹਨਾਂ ਨੂੰ ਦੱਸਦਾ ਰਿਹਾ ਪੁਆਇੰਟ ਵੀ ਜੇ ਲੋਕਾਂ ਦਾ ਦਿਲ ਜਿੱਤਣਾ ਆਪਾਂ ਨੂੰ ਆਹ ਕਰਜ਼ਾ ਮਾਫ ਕਰਨਾ ਪੈਣਾ।
ਜੀ,
ਕਿਸਾਨ ਜਿਹੜਾ 5 ਏਕੜ ਤੋਂ ਛੋਟਾ ਕਿਸਾਨ ਆ, ਉਹ ਸਾਡੇ ਕਿਸਾਨ ਦਾ ਬਹੁਤ ਬੁਰਾ ਹਾਲ ਆ।
ਹੂੰ ਹੂੰ ਜੀ।
ਫਿਰ ਮੈਂ ਇਹਨਾਂ ਨੂੰ ਆਖਿਆ ਸੀ ਵੀ ਜਿਹੜੇ ਤੁਸੀਂ ਆਹ ਪੈਸੇ ਪਾਉਣੇ ਆ 2000 ਰੁਪਈਆ, ਵੀ ਇਹ ਬੰਦ ਕਰਕੇ ਕਿਸਾਨ ਦੀ ਤੁਸੀਂ ਜਦੋਂ ਹਾੜੀ ਤੇ ਸਾਉਣੀ ਦੀ ਫਸਲ ਆਉਂਦੀ ਹੈ, ਬੀਜਣੀ ਉਹਨਾਂ ਨੇ, ਉਦੋਂ ਉਹਨਾਂ ਦੀ ਮਦਦ ਕਰੋ ਘੱਟੋ ਘੱਟ 5 ਏਕੜ ਵਾਲੇ ਕਿਸਾਨ ਦੀ 50-50 ਹਜ਼ਾਰ ਰੁਪਈਏ ਨਾਲ।
ਹੂੰ ਹੂੰ ਜੀ, ਜੀ।
ਤੇ ਉੱਪਰ ਉਹ ਭਾਜੀ ਫੀਡਬੈਕ ਜ਼ਰੂਰ ਲੈ ਲੈਂਦੇ ਸੀ, ਪਰ ਉਹ ਕੁਛ ਇੰਪਲੀਮੈਂਟ ਕੁਛ ਨਹੀਂ ਹੁੰਦਾ ਸੀਗਾ, ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ ਸੀ।
ਹੂੰ ਹੂੰ ਜੀ।
ਤੇ ਇਸ ਕਰਕੇ ਫਿਰ ਆ ਜਦੋਂ ਇੰਨਾ ਕੁਝ ਹੋ ਰਿਹਾ ਹੁਣ ਬਾਰਡਰ ਤੇ, ਫਿਰ ਮੇਰਾ ਮਨ, ਮੈਂ ਕਿਹਾ ਵੀ ਨਹੀਂ ਯਾਰ, ਇਹ ਕੋਈ ਗੱਲ ਥੋੜ੍ਹਾ ਆ ਵੀ ਸਾਨੂੰ ਪ੍ਰੋਟੈਸਟ ਕਰਨ ਦਾ ਵੀ ਅਧਿਕਾਰ ਖੋਹ ਲਿਆ।
ਹੂੰ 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 ਹੂੰ
ਤੇ ਸਾਰੇ ਮੇਰੇ ਦੋਸਤ, ਮੇਰੇ ਰਿਸ਼ਤੇਦਾਰ ਕਹਿੰਦੇ ਨਹੀਂ ਯਾਰ ਤੂੰ ਇਹ ਫੈਸਲਾ ਵਿਚਾਰ ਤੇ ਫਿਰ ਮੈਂ ਵਿਚਾਰ ਕੀਤਾ ਤੇ ਅਖੀਰ ਭਾਜੀ ਮੈਂ ਅੱਜ ਅਲਵਿਦਾ ਕਹਿਤਾ।
ਜੀ ਜੀ। ਅੱਛਾ ਗਰੇਵਾਲ ਸਾਹਿਬ, ਇੱਕ ਚੀਜ਼ ਦੱਸੋ, ਜਿਵੇਂ ਤੁਸੀਂ ਗੱਲ ਕੀਤੀ ਕਿ ਪੁੱਛਦੇ ਤਾਂ ਰਹੇ ਹੈ, ਕਰਦੇ ਵੀ ਰਹੇ ਆ, ਪਰਨਾਲਾ ਉੱਥੇ ਦੀ ਉੱਥੇ। ਪਹਿਲਾਂ ਵਾਲੇ ਭਾਜਪਾ ਦੇ ਜਿਹੜੇ ਲੀਡਰ ਸੀ ਉਹ ਕਹਿੰਦੇ ਸੀ ਸਾਨੂੰ ਆਏ ਨਹੀਂ ਸੀ ਪੁੱਛਦੇ ਵੀ ਕਿਹਦੇ ਨਾਲ ਗੱਠਜੋੜ ਕਰਨਾ ਕਿਹਦੇ ਨਾਲ ਨਹੀਂ, ਅਕਾਲੀ ਦਲ ਸਾਨੂੰ ਕੁੱਟੀ ਗਿਆ, ਇਹ ਕਹਿੰਦੇ ਉੱਤੇ ਦੇਖ ਕੇ ਬੈਠੇ ਤਮਾਸ਼ਾ ਦੇਖੀ ਗਏ, ਕਹਿੰਦੇ ਬਸ ਜੋ ਹੋ ਰਿਹਾ ਠੀਕ ਹੋ ਰਿਹਾ। ਸਥਿਤੀ ਕਿਤੇ ਨਾ ਕਿਤੇ ਇੰਜ ਲੱਗਦਾ ਕਿ Punjab ਦੇ ਵਿੱਚ ਭਾਜਪਾ ਦਾ ਕੋਈ ਬਹੁਤਾ ਇੰਟਰਸਟ ਨਹੀਂ ਹੈਗਾ।
ਇੰਟਰਸਟ ਉਹ ਦੇਖੋ ਜਿਸ ਤਰ੍ਹਾਂ ਦਾ ਕੰਮ ਕਰਨ ਦਾ ਉਹਨਾਂ ਦਾ ਤਰੀਕਾ, ਉਹ ਜਿਵੇਂ ਆਪਣੇ ਦੂਜੀਆਂ ਦੋ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਮੇਨ, ਅਕਾਲੀ ਦਲ ਜਾਂ ਕਾਂਗਰਸ, ਉਹਨਾਂ ਕੋਲ ਬਿਲਕੁਲ ਇਹ ਅਲੱਗ ਤਰ੍ਹਾਂ ਦਾ ਕੰਮ ਕਰਦੇ ਆ ਜੀ, ਜਿਹੜਾ ਕਿ ਆਪਣੇ Punjab ਦੇ ਲੋਕਾਂ ਦੇ ਗਲੇ ਦੇ ਵਿੱਚ ਨਹੀਂ ਉਤਰਦਾ।
ਹੂੰ ਹੂੰ ਜੀ, ਅੱਛਾ, ਹੂੰ ਹੂੰ
ਇਹ ਸਾਨੂੰ ਕਹੀ ਜਾਂਦੇ ਆ ਬੂਥ ਤਕੜਾ ਕਰੋ, ਬੂਥ ਤਕੜਾ ਕਰੋ।
ਜੀ,
ਬੂਥ ਕਿਸ ਤਰ੍ਹਾਂ ਤਕੜਾ ਹੋਊਗਾ? ਜੇ ਬੂਥ ਤੇ ਕੋਈ ਬੰਦਾ ਸਾਡੇ ਨਾਲ ਤੁਰਨ ਨੂੰ ਤਿਆਰ ਹੋਊਗਾ ਤਦੇ ਬੂਥ ਤਕੜਾ ਹੋਊਗਾ ਨਾ ਜੀ।
ਹਾਂਜੀ,
ਬੰਦਾ ਸਾਡੇ ਨਾਲ ਤਾਂ ਤੁਰੂਗਾ ਜੇ ਅਸੀਂ ਉਹਨਾਂ ਨੂੰ ਕੁਛ ਨਾ ਕੁਛ ਦੇਵਾਂਗੇ।
ਹੂੰ
ਦੇਣਾ ਅਸੀਂ ਕੁਛ ਹੈ ਨਹੀਂ ਤੇ ਬੂਥ ਕਾਹਦੇ ਨਾਲ ਤਕੜਾ ਹੋ ਜਾਊਗਾ ਜੀ।
ਹੂੰ
ਤੇ ਇਹ ਤਾਂ ਬੂਥ ਦੀ ਅਹਿਮੀਅਤ ਨੂੰ ਜਾਣਦੇ ਆ ਜੀ, ਕੋਈ ਪਰਸਨਲ ਬੰਦੇ ਦੀ ਤਾਂ, ਲੀਡਰ ਦੀ ਤਾਂ ਵੈਲਿਊ ਨਹੀਂ ਹੈ ਜੀ, ਇਹਨਾਂ ਦਾ ਬੂਥ ਦੀ ਕਦਰ ਹੈ ਤੇ ਉਹ ਜਦੋਂ ਕਿ ਆਪਣੇ Punjab ਦੇ ਵਿੱਚ ਲੀਡਰ ਨੂੰ ਤਕੜਾ ਕਰਨਾ ਹੁੰਦਾ, ਨਾ ਕਿ ਬੂਥ ਤਕੜਾ ਕਰਨਾ ਹੁੰਦਾ।
ਜੀ, ਹਾਂ ਹਾਂ,
ਜਦੋਂ ਲੀਡਰ ਤਕੜਾ ਹੋ ਗਿਆ ਜੀ, ਲੀਡਰ ਨੇ ਇਲੈਕਸ਼ਨ ਲੜਨੀ, ਉਹ ਆਪਣੇ ਆਪ ਬੂਥ ਤਕੜਾ ਕਰੂਗਾ ਆਪਦਾ
ਆਪਦਾ ਆਪਣੇ ਆਪ ਕਰੂਗਾ, ਜੇ ਲੀਡਰ ਤਕੜਾ ਤਾਂ ਹੇਠਾਂ ਆਪਣੇ ਆਪ ਤਕੜਾ ਕਰੂਗਾ।
ਆਪਣਾ ਕਰੂਗਾ। ਮੈਨੂੰ ਪਤਾ, ਫਰਜ਼ ਕਰੋ ਮੈਨੂੰ ਪਤਾ ਮੈਂ ਧਰਮਕੋਟੋਂ ਇਲੈਕਸ਼ਨ ਲੜਨੀ ਜਾਂ ਮੈਂ ਮੋਗੋਂ ਇਲੈਕਸ਼ਨ ਲੜਨੀ ਆ, ਮੈਂ ਆਪਣੇ ਬੂਥਾਂ ਦੇ ਬੰਦੇ ਆਪ ਤਕੜੇ ਕਰਨੇ, ਆਪਣੀ ਟੀਮ ਆਪ ਬਣਾਉਣੀ ਆ।
ਹੂੰ ਹੂੰ ਹੂੰ
ਇਹ ਕਹਿੰਦਾ ਵੀ ਤੂੰ ਨਾ ਟੀਮ ਬਣਾ, ਤੂੰ ਬੂਥ ਤਕੜਾ ਕਰ,
ਜੀ, ਅੱਛਾ, ਵੀ ਆਪ ਦਾ ਗਰੁੱਪ ਨਾ ਕ੍ਰੀਏਟ ਕਰ ਤੂੰ।
ਨਾ ਆਪ ਦਾ ਗਰੁੱਪ ਨਾ ਕ੍ਰੀਏਟ ਕਰੇ। ਤਦੇ ਤਾਂ ਦੇਖੋ ਤੁਸੀਂ ਜੀ, ਵਸੁੰਧਰਾ ਰਾਜੇ, ਉਹ ਆਪਣਾ ਦੂਜਾ ਮੱਧ ਪ੍ਰਦੇਸ਼ ਵਾਲਾ ਮੁੱਖ ਮੰਤਰੀ, ਇਹਨਾਂ ਨੇ ਵੱਢ ਕੇ ਮਾਰਿਆ, ਤਾਂ ਹੀ ਮਾਰਿਆ ਜੀ ਕਿਉਂਕਿ ਉਹਨਾਂ ਦਾ ਗਰਾਊਂਡ ਤੇ ਤਕੜੇ ਹੋਣ ਹੀ ਨਹੀਂ ਦਿੰਦੇ ਜੀ। ਬੂਥ ਤਕੜਾ ਜੀ, ਬੂਥ ਦੇ ਕਰਕੇ ਇਹ ਜਿੱਤ ਜਾਂਦੇ ਆ।
ਹਾਂ ਹਾਂ ਜੀ। ਸੋ ਮੈਨੂੰ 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 ਇਹੀ ਸਥਿਤੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦਾ ਵੀ ਸੇਮ ਕੰਮ ਕਰਨ ਦਾ ਤਰੀਕਾ ਜਿਹਾ ਲੱਗਦਾ।
ਹਾਂ, ਇਹਨਾਂ ਦੀ ਆਮ ਆਦਮੀ ਪਾਰਟੀ ਦਾ ਹਵਾ ਦੀ ਲਹਿਰ ਦੀ ਵੋਟ ਪਈ ਹੈ ਜੀ।
ਹਾਂ
ਉਹਨਾਂ ਦੇ ਜੇ ਹੁਣ ਬੂਥ ਤਕੜੇ ਹੁੰਦੇ ਤੇ ਉਹ ਸਰਪੰਚੀ ਇਲੈਕਸ਼ਨ ਨਾ ਕਰਾਉਂਦੇ, ਉਹ ਤਾਂ ਡਰਦੇ ਸਰਪੰਚੀ ਇਲੈਕਸ਼ਨ ਨਹੀਂ ਕਰਾਈ ਜੀ ਉਹਨਾਂ ਨੇ, ਹਾਲਾਂਕਿ ਹਾਈ ਕੋਰਟ 'ਚ ਉਹਨਾਂ ਨੂੰ ਝਾੜ ਪੈ ਰਹੀ ਹੈ।
ਹਾਂ ਹਾਂ ਹਾਂ
ਹਾਂ, ਨਾ ਉਹਨਾਂ ਦਾ ਬੂਥ ਕੋਈ ਤਕੜਾ ਨਹੀਂ ਹੈ ਜੀ, ਉਹ ਤਾਂ ਇੱਕ ਵੇਵ ਸੀ, ਵੇਵ ਦੇ ਵਿੱਚ ਉਹਨਾਂ ਦਾ ਦਾਅ ਫੱਬ ਗਿਆ।
ਹਾਂ ਹਾਂ
ਹਾਂਜੀ, ਨਹੀਂ ਉਹਨਾਂ ਦਾ ਕੋਈ ਬੂਥ ਤਕੜਾ ਨਹੀਂ ਆ। ਬਾਕੀ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਆ, ਤੁਸੀਂ ਦੇਖ ਲਓ, ਉਹਨਾਂ ਦਾ ਕੁਛ ਨਹੀਂ, ਉਹਨਾਂ ਦੇ ਜਿੰਨੀ ਜਿੰਨੀ ਵੋਟ ਪਈ ਆ ਉਹਨਾਂ ਦੇ ਐਮਐਲਏ ਨੂੰ ਉਦੋਂ ਅੱਧੀ ਉੱਡ ਜਾਣੀ ਹੈ ਜੀ ਘੱਟੋ ਘੱਟ।
ਹੂੰ। ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਮਗਰ ਹੋਰ ਵੀ ਭਾਜਪਾ ਆਗੂ ਜਿਹੜੇ ਨੇ ਉਹ ਇਜਾਜ਼ਤ ਲੈਣਗੇ, ਪਾਰਟੀ ਨੂੰ ਅਲਵਿਦਾ ਕਹਿਣਗੇ?
ਮੇਰਾ ਖਿਆਲ ਆ ਜੀ, ਮੇਰਾ ਖਿਆਲ ਆ, ਕਿਉਂਕਿ ਭਾਜੀ ਪਿੰਡਾਂ ਦੇ ਵਿੱਚ ਡੇ ਬਾਈ ਡੇ ਇਹਨਾਂ ਦਾ ਜੋ ਤਸ਼ੱਦਦ ਹੋ ਰਿਹਾ ਉਹਦੇ ਕਰਕੇ ਨਫ਼ਰਤ ਵੱਧ ਰਹੀ ਆ।
ਹੂੰ ਹੂੰ ਜੀ।
ਹਾਂ, ਇਸ ਕਰਕੇ ਮੇਰਾ ਖਿਆਲ ਉਹ ਵੀ ਇੱਦਾਂ ਦੇ ਫੈਸਲੇ ਲੈਣਗੇ, ਕਿਉਂਕਿ ਰਹਿਣ ਦਾ ਇੱਧਰ ਕੋਈ ਫਾਇਦਾ ਨਹੀਂ ਹੈ, ਕਿਉਂਕਿ ਅਸੀਂ ਰਾਜਨੀਤੀ ਕਰਨੀ ਆ ਜੀ, ਅਸੀਂ ਫੁੱਲ ਟਾਈਮ ਰਾਜਨੀਤਿਕ ਬੰਦੇ ਆ ਜੀ, ਹੋਰ ਤਾਂ ਅਸੀਂ ਕੋਈ ਕੰਮ ਕਰਨਾ ਨਹੀਂ।
ਹੂੰ ਜੀ। ਹਾਂ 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 ਹਾਂ
ਫਿਰ ਜਿੱਥੇ ਸਾਡਾ ਪਿੰਡਾਂ ਦੇ ਵਿੱਚ ਕੋਈ ਆਧਾਰ ਹੀ ਨਹੀਂ ਹੈਗਾ, ਲੋਕ ਸਾਡੇ ਨਾਲ ਤੁਰਦੇ ਨਹੀਂ, ਫਿਰ ਟੱਕਰਾਂ ਮਾਰਨ ਦਾ ਕੀ ਫਾਇਦਾ ਜੀ, ਕਿ ਉਹ ਅਸੀਂ ਕਿਸੇ ਦੀ ਨਫ਼ਰਤ ਦਾ ਪਾਤਰ ਬਣੀਏ ਜੀ।
ਹਾਂ ਹਾਂ ਜੀ ਜੀ ਜੀ। ਹੂੰ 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 ਹੂੰ।
ਤੇ ਇਸ ਕਰਕੇ ਮੈਂ ਇਹ ਫੈਸਲਾ ਲਿਆ।
ਵੈਸੇ ਇੱਕ ਚੀਜ਼ ਹੈ, ਮੈਂ ਜਿਹੜੀ ਇਹਨਾਂ 2-3 ਦਿਨਾਂ ਦੇ ਵਿੱਚ ਵੇਖ ਰਿਹਾ ਕਿ ਭਾਜਪਾ ਦੇ ਜਿਹੜੇ ਨੇ ਕੇਵਲ ਨਾ ਸਿੱਖ ਲੀਡਰ ਬਲਕਿ ਹਿੰਦੂ ਲੀਡਰ ਵੀ ਬੜੇ ਚਿੰਤਤ ਨਜ਼ਰ ਆ ਰਹੇ ਨੇ, ਜਿਹੜਾ ਭਾਜਪਾ ਦਾ Punjab ਪ੍ਰਤੀ ਰਵੱਈਆ ਹੈ।
ਤਾਂ ਜੀ ਹੋਣਾ ਹੀ ਆ ਜੀ, ਨੈਚੁਰਲ ਗੱਲ ਆ ਜੀ।
ਹੂੰ
ਜਦੋਂ ਤੁਸੀਂ ਰਾਜਨੀਤੀ ਕਰਨੀ ਆ, ਲੋਕਾਂ ਨਾਲ ਹੀ ਕਰਨੀ ਆ।
ਹਾਂ
ਜਦੋਂ ਅਸੀਂ ਲੋਕਾਂ ਦੇ ਤਾਂ ਸਾਡੀ ਸੈਂਟਰ ਸਰਕਾਰ ਦੇਖੋ ਪੈਰਾਮਿਲਟਰੀ ਫੋਰਸਸ ਲਾਈ ਆ, ਉਹ ਆਪਣੇ ਮੁਲਕ ਦੇ ਲੋਕ ਨੇ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਰੋਕ ਰਹੇ ਹੋ?
ਹੂੰ ਹੂੰ
ਤੁਸੀਂ ਉੱਥੇ ਬਾਰਡਰ ਤੇ ਦੇਖ ਰਹੇ ਹੋ।
ਜੀ।
ਮੈਂ ਤਾਂ ਮਤਲਬ ਅੱਜ ਮੇਰੇ ਨਾਲ ਦੀ ਟੀਮ ਤਾਂ ਅੱਜ ਚਲੀ ਗਈ ਹੈ ਜੀ, ਦਵਾਈਆਂ ਲੈ ਕੇ ਤੇ ਪਾਣੀ ਵਗੈਰਾ ਲੈ ਕੇ।
ਹੂੰ ਹੂੰ
ਮੈਂ ਵੀ ਆਪਦੇ ਘਰੇਲੂ ਰੁਝੇਵੇਂ ਕਰਕੇ ਇੱਕ ਦੋ ਸ਼ਾਦੀਆਂ ਸੀ, ਮੈਂ ਜਾ ਨਹੀਂ ਸਕਿਆ ਸਾਡੀ ਰਿਸ਼ਤੇਦਾਰੀ 'ਚ, ਪਰ ਇੱਕ ਦੋ ਦਿਨਾਂ ਬਾਅਦ ਮੈਂ ਵੀ ਉੱਥੇ ਚਲੇ ਜਾਣਾ ਬਾਰਡਰ ਤੇ।
ਜੀ ਜੀ। ਚਲੋ ਬਹੁਤ ਵਧੀਆ ਗੱਲ ਹੈ ਜੀ, ਸ਼ੁਕਰੀਆ, ਤੁਸੀਂ Punjab ਦੇ ਲੋਕਾਂ ਦੇ ਹਾਅ ਦੇ ਵਿੱਚ ਖੜੇ ਹੋ, ਧੰਨਵਾਦ ਤੁਹਾਡਾ, ਮਿਹਰਬਾਨੀ।
ਇਸ ਕਰਕੇ thank you.
ਇਹ ਸਨ ਰਵਿੰਦਰ ਸਿੰਘ ਗਰੇਵਾਲ ਧਰਮਕੋਟ ਤੋਂ, ਜਿਹੜੇ ਚੋਣ ਲੜੇ ਸੀਗੇ ਭਾਜਪਾ ਦੀ ਟਿਕਟ ਦੇ ਉੱਤੇ ਤੇ ਹੁਣ ਭਾਜਪਾ ਨੂੰ ਸਤਿ ਸ੍ਰੀ ਅਕਾਲ ਕਹਿ ਦਿੱਤੀ ਇਹਨਾਂ ਨੇ। ਸੋ ਫਿਲਹਾਲ ਇੱਕ ਬ੍ਰੇਕ ਦਾ ਸਮਾਂ ਜੀ, ਬ੍ਰੇਕ ਤੋਂ ਬਾਅਦ ਜੁੜਨਗੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਸੋ ਤੁਸੀਂ ਜੁੜੇ ਰਹੋ Radio Punjab Today ਦੇ ਨਾਲ ਤੇ ਆਪਣੇ ਵਿਚਾਰ ਤੁਸੀਂ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਜ਼ਰੂਰ ਸ਼ੇਅਰ ਕਰੋ।